ਆਓ ਮਿੱਤਰੋ, ਤੁਹਾਨੂੰ ਸਾਡਾ ਨਵਾਂ ਘਰ ਦਿਖਾਈਏ। ਇਹ ਦੇਖੋ, ਸਿਕਿਉਰਿਟੀ ਗਾਰਡ ਘਰ ਦੇ ਬਾਹਰ ਤੈਨਾਤ ਖੜਾ ਹੈ। ਆਓ ਅੰਦਰ ਚੱਲੀਏ। ਇਹ ਦੇਖੋ ਸਵੀਮਿੰਗ ਪੂਲ, ਬੱਚੇ ਮਸਤੀ ਕਰ ਰਹੇ ਹਨ ਅਤੇ ਇਹ ਦੇਖੋ ਗਾਰਡਨ, ਕਿੰਨੇ ਸੋਹਣੇ ਫੁੱਲ ਖਿੜੇ ਹਨ ਅਤੇ ਮੌਸਮ ਵੀ ਕਿੰਨਾ ਸੋਹਣਾ ਹੋਇਆ ਪਿਆ ਹੈ। ਇਹ ਸਕੂਟਰੀ ਲੈ ਕੇ ਕੁੜੀ ਕਾਲਜ ਜਾਣ ਨੂੰ ਤਿਆਰ ਖੜੀ ਹੈ। ਇਹ ਦੇਖੋ ਬਾਹਰ ਦੀ ਪੌੜੀਆਂ ਕਿੰਨੀਆਂ ਸੋਹਣੀਆਂ ਉੱਪਰ ਜਾਂਦੀਆਂ ਹੋਈਆਂ। ਇਹ ਉੱਪਰਲਾ ਪੋਰਸ਼ਨ ਆ ਗਿਆ ਸਾਰਾ। ਇਹ ਦੇਖੋ ਸਾਈਡ ਤੋਂ ਹਾਊਸ ਕਿੰਨਾ ਸੋਹਣਾ ਲੱਗ ਰਿਹਾ ਹੈ। ਔਰ ਇਹ ਪੂਰਾ ਵਿਊ ਦੇਖੋ ਘਰ ਦਾ, ਦੂਰ ਤੋਂ ਕਿੰਨਾ ਸੋਹਣਾ ਆ ਰਿਹਾ ਹੈ।